ਤੁਸੀਂ ਦੇਖ ਰਹੇ ਹੋ ਪੰਜ pani news channel ਤੇ ਮੈਂ ਬਲਕਰਨ ਸਿੰਘ ਪੰਨੀਵਾਲਾ ਤੇ ਮੇਰੇ ਨਾਲ ਮੇਰਾ ਸਹਿਯੋਗੀ ਕੇਵਲ ਸ਼ਰਮਾ ਜੀ। ਤੁਹਾਨੂੰ ਪਤਾ ਕਿ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਪੁਰਾਣੇ ਬਜ਼ੁਰਗਾਂ ਨਾਲ, ਜਿਨ੍ਹਾਂ ਨੇ ਉੱਨੀ ਸੌ ਸੰਤਾਲੀ ਦਾ ਕਾਲਾ ਦੌਰ ਵੇਖਿਆ ਹੈ ਤੇ ਕਿਵੇਂ ਉਦੋਂ ਵੱਢਾਂ ਟੁੱਕੀਆਂ ਹੋਈਆਂ, ਕਿਵੇਂ ਘਰ ਉਜੜੇ ਗਏ ਤੇ ਕਿਵੇਂ ਲੋਕ ਮਾਰੇ ਗਏ, ਖੂਨ ਦੀਆਂ ਨਦੀਆਂ ਵਹਿ ਗਈਆਂ ਤੇ ਗੱਡੀਆਂ ਭਰ ਭਰ ਕੇ ਜਿਹੜੀਆਂ ਲਾਸ਼ਾਂ ਦੀਆਂ ਇੱਥੇ ਆਈਆਂ। ਘਰ-ਬਾਰ ਸਾਰੇ ਉਜਾੜ ਕੇ, ਵਿਹਲੇ ਛੱਡ ਕੇ, ਭਰੇ ਭਗੋਨੇ ਘਰ ਛੱਡ ਕੇ ਜਿਹੜੇ ਬਜ਼ੁਰਗ ਉਹ ਇੱਥੇ ਪਹੁੰਚੇ। ਕਿਹਾ ਜਾਂਦਾ ਕਿ ਇਹ ਆਜ਼ਾਦੀ ਸੀ, ਪਰ ਇਹ ਆਜ਼ਾਦੀ ਨਹੀਂ ਸੀ, ਇਹ ਤਾਂ ਬਰਬਾਦੀ ਸੀ। ਤੇ ਇਹਨਾਂ ਲੋਕਾਂ ਨੂੰ ਆਪਾਂ ਪੁੱਛੋ ਵੀ ਇਹ ਕੀ ਵਾਕਿਆ ਹੀ ਇਹ ਆਜ਼ਾਦੀ ਸੀ ਕਿ ਇਹ ਬਰਬਾਦੀ ਸੀ, ਜਿਨ੍ਹਾਂ ਨੇ ਆਪਣੇ ਭਰੇ ਭਗੋਨੇ ਘਰ ਛੱਡ ਕੇ ਤੇ ਆਪਣੀਆਂ ਜ਼ਮੀਨਾਂ ਛੱਡ ਕੇ ਇਕੱਲੇ ਆਪਣੀਆਂ ਜਾਨਾਂ ਲੈ ਕੇ ਭੱਜੇ ਤੇ ਆਪਣੀਆਂ ਜਾਨਾਂ ਗਵਾ ਕੇ, ਆਪਣੇ ਪਰਿਵਾਰ ਦੇ ਜੀਅ ਗਵਾ ਕੇ, ਜਿਹੜੇ ਅੱਜ ਅੱਜ ਵੀ ਸਾਡੇ ਕੋਲੇ ਮੌਜੂਦ ਹੈ। ਤੇ ਇਹ ਗੱਲਾਂ ਆਪਾਂ ਤੁਹਾਨੂੰ ਦੱਸਣ ਲਈ, ਸਾਰੇ ਆਵਾਮ ਨੂੰ ਦੱਸਣ ਲਈ ਵੀ ਇਹਨਾਂ ਵਾਸਤੇ ਜਿਹੜੀ ਆਜ਼ਾਦੀ ਕੀ ਮਾਇਨਾ ਰੱਖਦੀ ਹੈ, ਆਪਾਂ ਵੱਖ-ਵੱਖ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਕੰਧ ਵਾਲਾ ਹਾਜ਼ਰ ਖਾਂ, ਜਿੱਥੇ ਬਾਪੂ ਜੀ ਸਰਦਾਰ ਸੂਰਤ ਸਿੰਘ ਜੀ ਜਥੇਦਾਰ ਸਾਹਿਬ ਸਾਡੇ ਨਾਲ ਹੈ। ਇਹ ਦੱਸਦੇ ਆ ਵੀ ਇਹਨਾਂ ਦੀ ਉਮਰ ਇੱਕ ਸੌ ਦਸ ਸਾਲ ਹੈ ਤੇ ਇਹਨਾਂ ਨਾਲ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਤੇ ਇਹਨਾਂ ਨੂੰ ਆਪਾਂ ਪੁੱਛਦੇ ਹਾਂ। ਬਾਪੂ ਜੀ, ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਤੁਹਾਡਾ ਪਾਕਿਸਤਾਨ ਦੇ ਵਿੱਚ ਕਿਹੜਾ ਪਿੰਡ ਸੀ?
ਜੁਲਕੇ।
ਹਾਂਜੀ?
ਜੁਲਕੇ, ਜੁਲਕੇ।
ਜੁਲਕੇ।
ਹਾਂ, ਜ਼ਿਲ੍ਹਾ ਲਾਹੌਰ।
ਹਾਂ। ਅੱਛਾ।
ਹੋਰ ਕੋਈ?
ਤਹਿਸੀਲ?
ਤਹਿਸੀਲ ਕਸੂਰ।
ਅੱਛਾ, ਤੇ ਨੇੜੇ ਸ਼ਹਿਰ ਤੁਹਾਨੂੰ ਕਿਹੜਾ ਲੱਗਦਾ ਸੀ?
ਸ਼ਹਿਰ ਤਾਂ ਲਾਹੌਰ ਵੀ ਨੇੜੇ ਸੀ।
ਹੂੰ।
ਇੱਕ ਨਿੱਕਾ ਸ਼ਹਿਰ ਕਾਹਨਾ ਸੀ।
ਹੂੰ।
ਇੱਕ ਕਸੂਰ ਸੀ।
ਹੂੰ।
ਇਹ ਨੇੜੇ ਸੀ। ਇਹ ਪਿੰਡ ਤਾਂ ਫਿਰ ਵੱਖੋ ਵੱਖਰੀ ਹੈ।
ਤੇ ਬਾਪੂ ਜੀ, ਤੁਹਾਡਾ ਪਿੰਡ ਕਿੱਡਾ ਕੁ ਪਿੰਡ ਸੀ?
ਪਿੰਡ ਬਹੁਤ ਤਗੜਾ ਹੈ, ਪਿੰਡ ਨਾਲੋਂ ਵੱਡਾ ਹੈ।
ਅੱਛਾ, ਤੇ ਬਾਪੂ ਜੀ, ਜਦੋਂ ਤੁਸੀਂ ਉੱਥੋਂ ਨਿਕਲ ਕੇ ਆਏ ਹੋ, ਤੇ ਤੁਹਾਨੂੰ ਕੀ ਪਤਾ ਲੱਗਿਆ, ਕਿਹਨੇ ਦੱਸਿਆ ਜਾਂ ਕਿਵੇਂ ਪਤਾ ਲੱਗਿਆ ਵੀ ਹੁਣ ਜਿਹੜੀ ਵੰਡ ਹੋ ਗਈ ਤੇ ਆਪਾਂ ਇੱਥੋਂ ਨਿਕਲ ਜਾਈਏ?
ਹਾਂ। ਇਹ ਜੀ ਸਾਡੇ ਕਾਹਨੇ ਸ਼ਹਿਰੋਂ ਆਇਆ ਇੱਕ ਬੰਦਾ ਸਾਡਾ।
ਅੱਛਾ।
ਉਹ ਮਤਲਬ ਉਹ ਮੁੰਡਾ ਉਹ ਵੱਡਾ ਹੁਣ ਤਾਂ ਮਰ ਮੁਰ ਗਿਆ ਵਿਚਾਰਾ।
ਹੂੰ।
ਉਹਨੇ ਆਣ ਕੇ ਪੱਲੂ ਫੇਰਿਆ ਹੈ ਵੀ ਨਿਕਲਿਆ ਜਾਂਦਾ, ਨਿਕਲ ਜਾਓ, ਤੁਹਾਡੇ ਮੁਸਲਮਾਨ ਨੇ ਮਿਲਟਰੀ ਆ ਰਹੀ ਆ ਰਹੀ, ਆਪਾਂ ਨੂੰ ਮਾਰੀ ਜਾਂਦੀ।
ਹੂੰ। ਹੂੰ। ਅੱਛਾ।
ਅਸੀਂ ਫਿਰ ਰਾਤੋਂ ਰਾਤ ਨਿਕਲੇ ਆ।
ਅੱਛਾ।
ਰਾਤੋਂ ਰਾਤ ਨਿਕਲ ਕੇ ਤੇ ਇੱਧਰ ਆਪਣੇ ਹਿੰਦੁਸਤਾਨ ਚ ਆਏ ਆ।
ਬਾਪੂ ਜੀ, ਫੇਰ ਤੁਸੀਂ ਕੋਈ ਗੱਡੇ ਜੋੜੇ ਕਿ ਤੁਰ ਕੇ ਆਏ?
ਨਾ ਜੀ, ਤੁਰ ਕੇ। ਉਹ ਮਸਾਂ ਭੱਜ ਭੁੱਜ ਕੇ ਨਿਕਲੇ ਆ। ਉਹ ਘਰੋਂ ਆਪ ਕੱਪੜੇ ਨਹੀਂ ਪਾਉਣੇ ਪਏ।
ਅੱਛਾ, ਫੇਰ ਤੁਹਾਡੇ ਘਰੇ ਕੋਈ ਨਾਲ ਚੀਜ਼ ਚੱਕ ਕੇ ਲਿਆਏ ਘਰੋਂ ਜਾਂ ਆਪਦੀ ਆਪਣੀ ਕੋਈ ਚੀਜ਼ ਲਿਆਏ ਕਿ ਬਸ ਇਕੱਲੇ ਤਣ ਲੈ ਕੇ ਭੱਜੇ ਹੋ?
ਹਾਂ। ਤਾਂ ਨਹੀਂ ਪਾਣਾ, ਸਭ ਮਹਾਰਾਜ ਦੀ ਦਇਆ ਸੀ।
ਹੂੰ।
ਪਰ ਮਹਾਂ ਜੋ ਪੱਲੂ ਨੂੰ ਨਹੀਂ ਫੇਰਤਾ।
ਅੱਛਾ।
ਵੀ ਨਿਕਲ ਨੇ ਮਰ ਜਾਣ ਤੇ ਮਗਰੋਂ ਅਸੀਂ ਅਜੇ ਨਿਕਲ ਕੇ ਤੇ ਜਿਵੇਂ ਖੇਤਾਂ ਨੂੰ ਜਾਂਦੇ ਆ ਕਿ ਮੁਸਲਮਾਨ ਨੇ ਮਿਲਟਰੀਆਂ ਜਿਹੜੀਆਂ ਸੀ, ਉਹ ਆ ਗਈਆਂ, ਲਾਈਟਾਂ ਮਾਰਦੇ ਫਿਰਨ।
ਹੂੰ। ਹੂੰ। ਹੂੰ।
ਕਹਿੰਦਾ ਨਿਕਲ ਆਏ ਸਾਂ।
ਅੱਛਾ।
ਹਾਂ।
ਵੀ ਜਦੋਂ ਉੱਥੇ ਮੁਸਲਮਾਨਾਂ ਨੇ ਵੱਢਾ ਟੁੱਕੀ ਕੀਤੀ, ਮਾਰੇ ਸਿੱਖ, ਹਿੰਦੂ ਮਾਰੇ, ਫਿਰ ਤੁਸੀਂ ਉਹ ਅੱਖੀਂ ਵੇਖਿਆ ਕਿ ਨਹੀਂ ਵੇਖੇ?
ਹਾਂ। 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 ਨਹੀਂ, ਉਹ ਹੱਥ ਮੈਂ ਆਪੋ ਆਪਣਾ ਮੈਂ ਨਿਕਲ ਆਇਆ ਆਏ ਬਰਿੰਦੇ ਮਾਰਦੇ ਨਹੀਂ ਉਹਦੇ ਵਿੱਚ।
ਹੂੰ। ਨਹੀਂ ਮਾਰਦੇ ਵੇਖੇ?
ਹਾਂ, ਨਾ, ਉਹ ਨਹੀਂ ਵੇਖੀ ਵੀ ਕੀ ਮਾਰੀ ਜਾਂਦੇ ਨੇ, ਕਿਹੜੇ ਮਰ ਗਏ ਨੇ, ਕਿਹੜੇ ਹਟ ਗਏ ਨੇ।
ਅੱਛਾ। ਹੂੰ। ਹੂੰ।
ਉਹ ਵੱਢ ਵਢਾਈ ਕਰੀ ਜਾਂਦੇ ਜਦੋਂ ਮਿਲਟਰੀ ਵਾਲੇ।
ਅੱਛਾ, ਮਿਲਟਰੀ ਵਾਲੇ।
ਹਾਂ, ਮਿਲਟਰੀ ਵਾਲੇ।
ਨਹੀਂ, ਮੁਸਲਮਾਨ ਵੀ ਮਾਰਦੇ ਸੀ ਸਿੱਖਾਂ ਨੂੰ?
ਸਿੱਖਾਂ ਨੂੰ ਇਹ ਮੁਸਲਮਾਨ ਨੂੰ ਕੋਈ ਕੋਈ ਮਾੜਾ ਮਾਰ ਮਾੜਾ ਮੋਟਾ ਮਾਰਦੇ ਸੀ, ਪਰ ਉਹਨਾਂ ਪ੍ਰੇਮ ਸੀ ਲੋਕਾਂ ਦਾ।
ਹੂੰ। ਅੱਛਾ।
ਮੁਸਲਮਾਨਾਂ ਦਾ ਜੱਟਾਂ ਦਾ ਪ੍ਰੇਮ ਸੀ।
ਫਿਰ ਤੁਸੀਂ ਉੱਥੋਂ ਕੋਈ ਚੀਜ਼ ਚੱਕ ਕੇ ਲਿਆਏ ਆਪਦੇ ਨਾਲ?
ਨਾ ਜੀ, ਨਾ ਨਾ, ਕੋਈ ਚੁੱਕੀ ਨਹੀਂ।
ਹੂੰ।
ਆਪਣਾ ਆਪ ਲੈ ਕੇ ਜਾਣਾ। ਜਿਵੇਂ ਇਤਨਾ ਘਰ ਭਰਿਆ ਤੇ ਤਾਂ ਤੜਕ ਮੈਂ ਸੋਟਾ ਵੀ ਫੜ ਲਿਆ ਫੜ ਲਿਆ।
ਕੋਈ ਸੋਨਾ ਸਾਨਾ, ਕੋਈ ਪੈਸਾ ਨਗਦੀ ਕੋਈ?
ਉਹ ਜਿਹੜਾ ਸੀ ਉਹ ਆਪੋ ਆਪਣਾ ਆਪਣਾ ਲੈ ਆਉਂਦਾ।
ਅੱਛਾ।
ਆ ਵੀ ਸੋਨਾ ਜਵਾਰ ਉਹ ਲੈ ਆਇਆ।
ਤੇ ਰਸਤੇ ਜਦੋਂ ਤੁਸੀਂ ਤੁਰੇ ਆਉਂਦੇ ਸੀ ਤੇ ਕੋਈ ਲਾਸ਼ਾਂ ਵਗੈਰਾ ਕੋਈ ਵੇਖੀਆਂ ਤੁਸੀਂ?
ਕੀ?
ਲਾਸ਼ਾਂ ਲਾਸ਼ਾਂ ਵੇਖੀਆਂ ਤੁਸੀਂ?
ਨਾ ਨਾ, ਯਹਾਂ ਕੋਈ ਨਹੀਂ ਵੇਖਿਆ ਕਿ ਉਹ ਮਾਰੀ।
ਤੁਸੀਂ ਪਹਿਲਾਂ ਹੀ ਆ ਗਏ?
ਅਸੀਂ ਪਹਿਲਾਂ ਆ ਗਏ। ਮਗਰੋਂ ਬੜੇ ਮਗਰੋਂ ਬੜੇ ਦੱਸਦੇ ਨੇ ਵੀ ਮੁਸਲਮਾਨਾਂ ਨੇ ਵੱਢਿਆ ਲੋਕਾਂ ਨੂੰ।
ਫਿਰ? ਹੂੰ। ਅੱਛਾ। ਤੇ ਬਾਪੂ ਜੀ, ਜਦੋਂ ਤੁਸੀਂ ਮਤਲਬ ਉੱਥੇ ਉੱਥੋਂ ਚੱਲ ਪਏ, ਫਿਰ ਤੁਸੀਂ ਇੱਥੇ ਕਿਹੜੇ ਪਿੰਡ ਦੇ ਵਿੱਚ ਆਏ ਤੁਸੀਂ?
ਹਾਂਜੀ। ਅਸੀਂ ਉਹ ਆਪਣਾ ਹੱਦ ਦੇ ਉੱਤੇ ਲੀ ਲੀ ਪਿੰਡਾਂ ਦੇ ਨੇ।
ਹੂੰ।
ਤੇ ਆਪਣੇ ਰਾਹੀ ਸਾਹਿਬ ਦੇ ਨਾਨਕੇ ਸੱਚੀ ਆ ਗਏ ਸੀ।
ਹੂੰ।
ਇਹ ਘਰਿਆਲੇ ਤੋਂ ਜਿਹੜੇ ਲੋਕੀ ਮੁਸਲਮਾਨ ਨਿਕਲ ਕੇ ਗਏ ਨਾ, ਉਹਨਾਂ ਨੇ ਆਣ ਕੇ ਮਕਾਨ ਨੂੰ ਦਾਣੇ ਦੂਣੇ ਬੜਾ ਮੱਲੇ ਨੇ।
ਹੂੰ। ਹੂੰ।
ਦਾਣੇ ਦੂਣੇ ਨਾ ਖੇਤੀ ਨਾਲ ਲੱਗੀਆਂ ਉਹ ਮੱਲ ਲਈਆਂ ਆਣ ਕੇ।
ਹੂੰ। ਹੂੰ।
ਕੋਠੇ ਹੀ ਮੱਲ ਲਏ।
ਹੂੰ।
ਘਰਿਆਲੇ।
ਹੂੰ।
ਪਰ ਇੰਨਾ ਕੰਮ ਸਾਡੇ ਰਿਹਾ।
ਫਿਰ ਤੁਸੀਂ ਵੀ ਮੰਨ ਲਿਆ ਆ ਕੇ ਕੋਈ ਮਕਾਨ?
ਆਹੋ, ਆਇਆ ਸੀ ਅਸਾਂ ਨਿਕਲੇ।
ਤੇ ਮਕਾਨਾਂ ਦੇ ਵਿੱਚ ਸੀਗਾ ਕੁਝ ਖਾਣ ਪੀਣ ਵਾਸਤੇ?
ਕਿਆਨ ਕਣਕ ਹੀ ਕਣਕ ਹੀ, ਹੋਰ ਤਾਂ ਨਹੀਂ ਕੁਛ ਹੈਗਾ।
ਨਹੀਂ, ਇੱਥੇ ਜਿਹੜਾ ਤੁਸੀਂ ਆਏ ਤੇ ਇੱਥੇ ਫਿਰ ਕਣਕ ਵਗੈਰਾ ਤਾਂ ਪਈ ਹੋਣੀ ਹੈ ਮੁਸਲਮਾਨਾਂ ਦੀ।
ਆਹੋ, ਕਣਕ ਲਾਈ।
ਅੱਛਾ, ਫਿਰ ਕਿੰਨੇ ਸਾਲ ਉੱਥੇ ਰਹੇ, ਘਰਿਆਲੇ ਰਹੇ ਤੁਸੀਂ?
ਅਸੀਂ ਉੱਥੇ ਚਾਰ ਪੰਜ ਸਾਲ ਰਹੇ ਹਾਂ ਘਰਿਆਲੇ।
ਅੱਛਾ, ਚਾਰ ਪੰਜ ਸਾਲ ਰਹੇ।
ਹਾਂ।
ਤੇ ਫਿਰ ਜ਼ਮੀਨ ਤੁਹਾਨੂੰ ਕਿੱਥੇ ਮਿਲੀ?
ਜ਼ਮੀਨ ਤਾਂ ਸਾਨੂੰ ਪਿੱਛੋਂ ਇੱਕਦਮ ਮਿਲੀ ਕੱਚੀਆਂ ਜਿਹੀਆਂ ਰਾਤਾਂ ਪਿੱਛਾਂ।
ਹੂੰ ਹੂੰ
ਉਸ ਨਹੀਂ ਸੂਤ ਆਇਆ, ਫਿਰ ਇਹ ਕੰਧ ਵਾਲੇ ਹਾਜ਼ਰ ਖਾਂ ਜ਼ਮੀਨ ਮਿਲੀ ਆ ਇੱਥੇ।
ਅੱਛਾ, ਫਿਰ ਬਾਪੂ ਜੀ ਜਿਹੜੀ ਤੁਹਾਡੇ ਕੋਲੇ ਉੱਥੇ ਜ਼ਮੀਨ ਸੀ ਤੇ ਜ਼ਮੀਨ ਤੁਹਾਨੂੰ ਪੂਰੀ ਇੱਥੇ ਮਿਲ ਗਈ ਕਿ ਘਾਟਾ ਲੱਗਿਆ?
ਹਾਂ। ਨਹੀਂ, ਪੂਰੀ ਉੱਥੇ ਮਿਲੀ ਆ।
ਹੂੰ
ਉਹਦਾ ਪੰਜਵਾਂ ਚੌਂ ਸਾਲ ਸਾਲ ਮਿਲੀ ਸੀ।
ਹੂੰ ਬਹੁਤ ਥੋੜੀ ਮਿਲੀ।
ਥੋੜੀ ਮਿਲੀ ਆ।
ਫਿਰ ਬਾਪੂ ਜੀ ਪਸ਼ੂ ਡੰਗਰ ਤੁਹਾਡੇ ਕੋਲੇ ਕੋਈ ਹੋਣੇ ਆ ਉਧਰ?
ਪਸ਼ੂ ਮਹਾਰਾਜ ਦਇਆ ਸੀ।
ਅੱਛਾ।
ਉਦੋਂ ਬਹੁਤਾ ਟਾਈਮ ਨਹੀਂ ਹੁੰਦੇ, ਬਲਦਾਂ ਹਾਲ ਹੁੰਦੇ ਸੀ।
ਅੱਛਾ।
ਬਾਲਟੀ ਸੀ, ਮੈਂ ਹੀ ਸਾਡੀਆਂ ਪੰਜ ਸੱਤ ਬਾਲਟੀ ਸਿਹਾਲੀ ਸੀ, ਦੋ ਸੀ ਰੱਖੇ ਸੀ, ਬਾਹਰ ਡੰਗਰ ਵਾਲੇ ਹਾਲੀ ਕਹਿੰਦਾ ਲੜਦੇ ਸਨ ਉਦੋਂ।
ਹੂੰ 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 ਅੱਛਾ, ਤੁਹਾਡੀ ਉਮਰ ਬਾਪੂ ਜੀ ਕਿੰਨੀ ਸੀ ਉਦੋਂ?
ਮਾਰ ਉਦੋਂ ਬ- ਬ- ਤੀਹ ਦੇ ਸਾਲ ਵਾਸਤੇ ਰਹਾ।
ਵੀਹ ਸਾਲ?
ਤੀਹ ਤੀਹ।
ਤੀਹ ਸਾਲ।
ਹਾਂਜੀ।
ਤੇ ਫਿਰ ਬਾਪੂ ਜੀ ਉਹ ਵਿਆਹ ਵੀ ਹੋਇਆ ਹੋਣਾ ਤੁਹਾਡਾ?
ਨਾ ਜੀ, ਉਦੋਂ ਨਹੀਂ ਹੋਇਆ।
ਤੀਹ ਸਾਲਾਂ ਦਾ ਵਿਆਹ ਨਹੀਂ ਹੋਇਆ ਸੀ?
ਨਹੀਂ, ਉਦੋਂ ਨਹੀਂ ਹੋਇਆ, ਮੈਂ ਇੱਧਰ ਆਣ ਪਿਆ।
ਅੱਛਾ, ਇੱਧਰ।
ਉਹਦਾ ਮੇਰਾ ਮੇਰਾ ਬਾਪ ਸੀ ਨਾ, ਉਹ ਜਾਂਦਾ ਸੀ ਮੇਰਾ ਮੁੰਡਾ ਲਾਡ ਆ, ਅਜੇ ਨਹੀਂ ਕਰਨਾ ਵਿਆਹ।
ਹੂੰ ਹੂੰ
ਆਪੋ ਆਪਣੇ ਸੁਭਾਅ ਹੋ ਜਾਂਦੇ ਨਾ।
ਹੂੰ ਫੇਰ ਤਾਂ ਬਾਪੂ ਜੀ ਤੁਸੀਂ ਇਹ ਲਾਹੌਰ ਸ਼ਹਿਰ ਵੇਖਿਆ ਹੋਣਾ ਵੀ ਕਿ ਉਹ ਬੜਾ ਸੋਹਣਾ ਦੱਸਦੇ ਆ ਸ਼ਹਿਰ, ਉੱਥੇ ਅਨਾਰਕਲੀ ਜਾਂ ਮਹਾਰਾਜਾ ਰਣਜੀਤ ਸਿੰਘ ਦਾ ਮਕਬਰਾ।
ਮੈਂ ਨਾ ਮੈਂ ਨਾ ਮੈਂ ਸ਼ਹਿਰ ਪੂਰਾ ਵੇਖਿਆ।
ਅੱਛਾ।
ਅਨਾਰਕਲੀ ਛੱਡ ਕੇ ਜਿੱਥੇ ਜਾਨਵਰ ਜਿਉਂਦੇ ਨੇ ਨਾ, ਉੱਥੇ ਕਾਨਾ ਦੇਣਾ ਪੈਣਾ, ਉਦੋਂ ਆਨੇ ਹੁੰਦੇ ਸੀ ਪੈਸੇ।
ਹੂੰ ਹੂੰ
ਉਹ ਵੇਖੇ ਨੇ, ਫਿਰ ਜਿੱਥੇ ਮਰੇ ਫੋਟੋ ਲੱਥੀ ਉਹ ਵੇਖੇ ਨੇ।
ਹੂੰ
ਜਿੱਥੇ ਚਿੜੀ ਘਰ ਬਣਿਆ ਜਿਉਂਦੇ ਜਾਨਵਰ, ਤੇ ਜਿੱਥੇ ਸ਼ੇਰ ਸ਼ੇਰ ਜਿਹੜੇ ਨੇ ਰਾੜੇ ਬੰਗਲੇ ਲੈ ਗਿਆ, ਉਹ ਵੀ ਵੇਖੇ ਨੇ, ਹੋਰ ਵੇਖਿਆ ਪੂਰਾ ਮੈਂ।
ਹੂੰ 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 ਅੱਛਾ, ਤੇ ਇੱਧਰ ਫਿਰ ਜਦੋਂ ਬਾਪੂ ਜੀ ਤੁਸੀਂ ਆ ਗਏ ਤੇ ਇੱਧਰ ਜਿਹੜੇ ਸਿੱਖ ਸੀ ਉਹ ਮੁਸਲਮਾਨਾਂ ਨੂੰ ਮਾਰ ਰਹੇ ਸੀ ਤੇ ਉਹ ਵੀ ਵੇਖੇ ਤੁਸੀਂ?
ਨਹੀਂ, ਉਦੋਂ ਆਪਾਂ ਨਹੀਂ ਕੋਈ ਵੇਖਿਆ।
ਅੱਛਾ।
ਪਹਿਲੇ ਪਹਿਲੇ ਸਾਡਾ ਵੀ ਜੀ ਕਿਸੇ ਦਾ ਮਰ ਮੁਰ ਗਿਆ, ਆਹ ਨਹੀਂ ਵੇਖਿਆ ਕਿਸੇ ਨੂੰ ਮਾਰਨਾ।
ਹੂੰ।
ਤੇ ਅਸੀਂ ਆਪਦੇ ਜਾਟੇ ਜੁੜੇ ਜੁੜੇ ਜਾਗਦੇ ਹੀ ਆਏ ਹਾਂ।
ਅੱਛਾ।
ਜਿਹਦੇ ਜਿਹੜੇ ਕੋਈ ਨਿਕਲ ਕੇ ਸਾਥੋਂ ਆਸੇ ਪਾਸੇ ਨਿਕਲੇ, ਸਾਡੇ ਕੋਈ ਮੱਥੇ ਨਹੀਂ ਲੱਗਾ।
ਤੇ ਤੁਹਾਡੇ ਪਰਿਵਾਰ ਦੇ ਜੀ ਦਾ ਕਿਸੇ ਦਾ ਨੁਕਸਾਨ ਨਹੀਂ ਹੋਇਆ?
ਨਾ ਜੀ ਨਾ, ਸਾਡੇ ਨਹੀਂ ਹੋਇਆ।
ਸਾਰੇ ਪਰਿਵਾਰ ਦੇ ਜੀ ਆ ਗਏ ਸੀ? ਸਲਾਮ?
ਸਾਰੇ ਆ ਗਏ, ਪਿੰਡ ਹੀ ਆ ਗਏ ਸਾਡਾ।
ਅੱਛਾ, ਸਾਰਾ ਪਿੰਡ ਹੀ ਆ ਗਿਆ।
ਅੱਜ ਨਾ ਪਿੰਡ ਦੇ। ਉਹ ਬੰਦੇ ਚੰਗੇ ਸੀ ਉੱਥੇ ਮੁਸਲਮਾਨ, ਪਿਆਰ ਵਾਲੇ ਸੀ।
ਅੱਛਾ ਬਾਪੂ ਜੀ। ਹੂੰ
ਉਹਨਾਂ ਵੀ ਨਿਕਲ ਜਾਓ, ਕਿਉਂ ਆਪਾਂ ਵੱਢ ਕੱਟ ਚਾਹੀਏ।
ਹੂੰ ਫਿਰ
ਬਹੁਤ ਚੰਗੇ ਬੰਦੇ ਸੀ ਮੁਸਲਮਾਨ।
ਫਿਰ ਬਾਪੂ ਜੀ ਉੱਥੇ ਤੁਹਾਡੇ ਕੋਈ ਯਾਰ ਬੇਲੀ ਵੀ ਆਂਢ ਗੁਆਂਢੀ ਕੋਈ ਹੋਣੇ ਆ, ਯਾਰ ਬੇਲੀ ਵੀ ਤੁਹਾਡੇ ਹੋਣੇ ਆ ਕੋਈ?
ਉਹ ਹੈਗੇ ਸੀ ਉੱਥੇ ਬੜੇ।
ਹਾਂ, ਕੋਈ ਨਾਂ ਨਾਂ ਯਾਦ ਆ ਉਹਨਾਂ ਦੇ?
ਨਵਾਬ ਹਾਂ, ਨਵਾਬ ਚੌਧਰੀ ਪੁੱਛਦਾ ਜਿਵੇਂ ਬੰਦਾ ਲੀਡਰ ਹੁੰਦਾ ਨਾ, ਨਵਾਬ ਸਿੰਘ ਚੌਧਰੀ ਲੀਡਰ ਸੀ ਪੂਰਾ, ਪੂਰਾ ਬੰਦਾ ਉਹ।
ਹੂੰ ਹੂੰ ਅੱਛਾ।
ਤੇ ਆਪਣੇ ਵੀ ਜਿਹੜੇ ਸਾਡੇ ਚਾਚੇ ਬਾਬੇ ਉਹ ਵੀ ਲੰਬੜਦਾਰ ਸੀ, ਲੰਬੜਦਾਰੀ ਵੀ ਸਾਡੇ ਕੋਲ।
ਹੂੰ ਹੂੰ ਤੇ ਨਹੀਂ, ਤੁਹਾਡੇ ਮੁਸਲਮਾਨ ਵੀ ਕੋਈ ਯਾਰ ਹੋਣੇ ਆ?
ਮੁਸਲਮਾਨ ਜਦੋਂ ਉਦੋਂ ਤਾਂ ਹੈਗੇ ਸੀ ਉੱਧਰ ਤਾਂ।
ਕੀ ਨਾਂ ਸੀ ਉਹਨਾਂ ਦੇ?
ਉਹਨਾਂ ਦਾ ਨਾਂ ਤਾਂ ਬੜੇ ਤੈਨੂੰ ਦੱਸਿਆ, ਵੱਡਾ ਨਵਾਬ ਮੁੰਡਾ ਉਹਦਾ ਜੀਰਾ, ਬਸ਼ੀਰਾ, ਸ਼ਾਹ ਮੁਹੰਮਦ, ਰੋਸ਼ਨ, ਬੜੇ ਨਾਂ ਨੇ ਉਹਨਾਂ ਦੇ।
ਅੱਛਾ, ਤੇ ਉਹ ਬਾਪੂ ਜੀ ਫਿਰ ਤੁਸੀਂ ਦੁਬਾਰਾ ਨਹੀਂ ਉੱਥੇ ਕਦੇ ਪਾਕਿਸਤਾਨ 'ਚ ਗਏ?
ਨਾ ਜੀ ਨਾ, ਆਪਾਂ ਨਹੀਂ ਗਏ।
ਕਿਉਂ, ਤੁਹਾਡਾ ਜੀ ਨਹੀਂ ਕੀਤਾ ਵੀ ਦੁਬਾਰਾ ਜਥਿਆਂ ਦੇ ਨਾਲ ਜਾ ਕੇ ਆਪਦਾ ਪਿੰਡ ਤਾਂ ਵੇਖ ਕੇ ਆਵਾਂ?
ਨਹੀਂ ਗਏ ਨਹੀਂ। ਆਹ ਹੁਣ ਆਪਣਾ ਸਰਦਾਰ ਸਦੀਕੀ ਦਾ ਦਰਸ਼ਨ ਸੋ ਇਹ ਸੋ ਗਏ ਜਿਹੜੇ ਵੇਖਾ ਮੈਨੂੰ ਗਏ ਨਹੀਂ।
ਹੂੰ। ਹੂੰ।
ਮੈਂ ਸਗੋਂ ਇਹਨੂੰ ਦੱਸਣਾ ਸਾਰਾ ਕੁਛ।
ਅੱਛਾ।
ਮੈਨੂੰ ਗਏ ਨਹੀਂ ਹੈਗੇ।
ਅੱਛਾ, ਤੇ ਉਹ ਵੀ ਨਹੀਂ ਇੱਥੇ ਆਏ ਤੁਹਾਨੂੰ ਮਿਲਣ?
ਨਾ ਜੀ ਨਾ, ਕੋਈ ਨਹੀਂ ਮਿਲਣਾ ਆਇਆ।
ਅੱਛਾ, ਜੇ ਬਾਪੂ ਜੀ ਉਹਨਾਂ ਦੇ ਕੋਈ ਨਾਂ ਨੂੰ ਤੁਹਾਡੇ ਯਾਦ ਆਇਆ ਤੇ ਫਿਰ ਅਸੀਂ ਤੁਹਾਡੀ ਵੀਡੀਓ ਕਾਲ ਉਹਨਾਂ ਨਾਲ ਕਰਾ ਦਈਏ, ਜੇ ਕੋਈ ਬੰਦਾ ਉਹਨਾਂ ਦੇ ਬੈਠਾ ਹੋਵੇ ਪੁਰਾਣਾ ਤੁਹਾਡਾ ਕੋਈ ਯਾਰ ਕੋਈ ਬੈਠਾ ਹੋਵੇ, ਕੋਈ ਨਾਂ ਉਹਨਾਂ ਦਾ ਯਾਦ ਹੋਵੇ।
ਉਹ ਉਹ ਨਾਲ ਬਾਤ ਉਹ ਮਰ ਗਏ ਨੇ, ਜਿਹੜੇ ਜਿਹੜੇ ਯਾਰ ਸਾਡੇ ਨਾਲ ਦੇ ਨਾ ਕਰਮਦਾਸ ਹੋਇਆ, ਉਹਨਾਂ ਦਾ ਦੁੱਲਾ ਸੀ, ਇਲਮ ਸੀ, ਸ਼ਾਹ ਮੁਹੰਮਦ ਸੀ, ਉਹ ਹੁਣ ਵਿਚਾਰੇ ਮਰ ਮੁਰ ਗਏ ਨੇ।
ਹੂੰ। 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 ਹੂੰ।
ਸਭ ਅਸੀਂ ਅਜੇ ਮੈਂ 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 ਬਚਿਆ ਬਚਾ ਜੀ।
ਅੱਛਾ, ਕੀ ਪਤਾ ਕੋਈ ਬੈਠਾ ਹੀ ਹੋਵੇ ਇੱਕ ਅੱਧਾ, ਆਪਾਂ ਪਤਾ ਕਰ ਲਾਂਗੇ ਉਧਰ।
ਉਹ ਕਰ ਲਿਆ ਜੇ।
ਹਾਂ, ਤੇ ਫਿਰ ਤੁਹਾਡੀ ਆਪਾਂ ਗੱਲਬਾਤ ਕਰਾ ਦਿਆਂਗੇ।
ਕਰਾ ਦੇ।
ਹਾਂ, ਸਾਹਮਣੋਂ ਵੀਡੀਓ ਕਾਲ ਕਰਾ ਦਿਆਂਗੇ ਤੁਹਾਡੀ।
ਕਰਾ ਦੇ, ਕਰਾ ਦੇ, ਫਿਰ ਸਾਰੇ ਦੱਸ ਦੇਣਗੇ ਮੈਨੂੰ।
ਹਾਂ। ਹਾਂ, ਅੱਛਾ, ਫਿਰ ਬਾਪੂ ਜੀ ਇੱਧਰ ਆ ਕੇ ਵੀ ਅਹ, ਜਦੋਂ ਤੁਸੀਂ ਆਏ ਫਿਰ ਵਿਆਹ ਕਿਹੜੇ ਸੰਨ 'ਚ ਹੋਇਆ?
ਇਹ ਜੀ ਹੁਣ ਮੈਨੂੰ ਪੱਕਾ ਜਗ੍ਹਾ ਸੁਣਾ ਸੁਣਾ।
ਤੇ ਹੁਣ ਕਿੰਨੇ ਬੱਚੇ ਆ ਬਾਪੂ ਜੀ ਤੁਹਾਡੇ?
ਬੱਚੇ ਮਹਾਰਾਜ ਜੀ ਚਾਰ ਪੁੱਤਰ ਨੇ, ਇੱਕ ਲੜਕੀ ਆ, ਇੱਕ ਮੁੰਡਾ ਗੁਜ਼ਰ ਗਿਆ, ਪੰਜ ਸੀ।
ਹੂੰ। ਤੇ ਸਾਰੇ ਜਿਹੜੇ ਬਹੁਤ ਵਧੀਆ ਰੰਗੀ ਵਸਦੇ ਆ?
ਸਾਰੇ ਬੱਚੇ ਆ, ਮਹਾਰਾਜ ਜੀ ਬੜੀ ਦਇਆ।
ਅੱਛਾ, ਤੇ ਤੁਹਾਡੇ ਜਿਹੜੇ ਕੋਈ ਤੁਸੀਂ ਭਰਾ ਤੇ ਤੁਸੀਂ ਭੈਣਾਂ, ਤੁਸੀਂ ਕਿੰਨੇ ਸੀ?
ਅਸੀਂ ਦੋ ਭੈਣਾਂ ਤੇ ਚਾਰ ਭਰਾ।
ਅੱਛਾ, ਤੇ ਸਾਰੇ ਇੱਧਰ ਆ ਗਏ ਕਿ ਕੋਈ ਜੀ ਉਧਰ ਵੀ ਰਹਿ ਗਿਆ?
ਨਾਲ ਹੀ ਸਾਰੇ ਆ ਗਏ।
ਉਹ ਸਾਰੇ ਗੁਰੂ ਦੇ
ਅੱਛਾ, ਸਾ- ਹੁਣ ਸਾਰੇ ਗੁਜ਼ਰ ਗਏ ਉਹ?
ਉਹ ਤਾਂ ਗੁਜ਼ਰ ਗਏ ਸਾਰੇ।
ਛੋਟੇ ਹੋ ਗਏ ਮੇਰੇ ਸਾਰੇ।
ਤੁਸੀਂ ਇਕੱਲੇ ਹੀ ਰਹਿ ਗਏ?
ਇਕੱਲੇ।
ਤੇ ਹੁਣ ਬਾਪੂ ਜੀ ਫਿਰ ਤੁਹਾਡਾ ਜੀ ਨਹੀਂ ਕਰਦਾ ਵੀ ਮੈਂ ਉੱਥੇ ਜਾ ਕੇ ਵੇਖ ਕੇ ਆਵਾਂ ਘਰ ਬਾਰ ਆਪਦਾ?
ਉਹ ਤਾਂ ਕਿਤੇ ਹੋਵੇ ਜਿਵੇਂ ਜਾਹੇ ਜਾਣਾ ਜਾਈਏ, ਜਿਹੇ ਜਾਂਦੇ ਨੇ, ਕੋਈ ਲੈ ਜਾਏ ਤੇ ਫਿਰ ਚਲੇ ਵੀ ਜਾਈਦਾ।
ਹੂੰ। ਤੇ ਜੇ ਤੁਹਾਨੂੰ ਉੱਥੇ ਪਿੰਡ 'ਚ ਪਹੁੰਚਾ ਦਈਏ ਤੇ ਤੇ ਫਿਰ ਤੁਸੀਂ ਘਰ ਆਪਦਾ ਵ- ਲੱਭ ਲਓਗੇ?
ਰਾਤੇ ਹੋ ਰਹੇ ਵੀ ਗੱਲ ਘਰ ਲੱਭ ਲਾਂਗੇ ਅੱਗੋਂ।
ਕਿਉਂ ਐ-
ਕਿੱਥੇ ਤੋਂ ਇਹਨਾਂ ਕੋਈ ਪੈਸੇ ਪੂਸੇ ਗਏ ਤੇ ਲੱਭ ਨਾ ਸਕਦੇ ਵੀ ਆ ਥਾਂ ਸੀ ਜਾਂ ਕੋਠੇ ਸੀ। ਉੱਥੇ ਨਾ ਕੋਠੇ ਕੱਚੇ ਹੈਗੇ ਨੇ ਨਾ ਕੱਚੇ।
ਕਿਉਂਕਿ ਨਕਸ਼ੇ ਬਦਲ ਗਏ ਪਿੰਡਾਂ ਦੇ ਵਿੱਚ, ਉੱਧਰ ਵੀ ਬਦਲ ਗਏ, ਇੱਧਰ ਵੀ ਬਦਲ ਗਏ।
ਪਿੰਡਾਂ ਦੇ। ਬਈ ਵੀ ਇੱਧਰ ਹੀ ਜਦੋਂ ਆਇਆ ਨਾ ਸਭ ਕੱਚੇ ਸੀ, ਉਧਰ ਵੀ ਕੱਚੇ ਸੀ, ਤੇ ਉਧਰ ਵੀ ਚਲੇ ਗਏ, ਇੱਧਰ ਵੀ ਚਲੇ ਗਏ, ਮਾਰੇ ਦਇਆ।
ਹੂੰ। ਹੂੰ। ਅੱਛਾ।
ਹੁਣ ਪੱਕੇ ਹੋ ਗਏ। ਉਧਰ ਹੀ ਪੱਕੇ ਨੇ ਉਧਰ।
ਹੁਣ ਪੱਕੇ। ਫੇਰ ਤਾਂ ਤੁਹਾਡਾ ਘਰ ਵੀ ਉੱਥੇ ਢਹਿ ਢੂ ਕੇ ਉਹਨਾਂ ਨੇ ਪੱਕਾ ਪਾ ਲਿਆ ਹੋਣਾ।
ਪਾ ਲਿਆ ਹੈ ਹੀ ਗਿਆ, ਉਹ ਦੱਸ ਦੇ।
ਅੱਛਾ, ਫੇਰ ਫੇਰ ਮਤਲਬ ਅਹ, ਤੁਸੀਂ ਉਧਰੋਂ ਆ ਕੇ ਪੰਜ ਸਾਲ ਉੱਥੇ ਘਰਾਰੇ ਰਹਿ ਕੇ ਫੇਰ ਤੁਸੀਂ ਸਿੱਧੇ ਇੱਥੇ ਕੰਧ ਵਾਲੇ ਆ ਗਏ?
ਆ ਉੱਤਰ ਪ੍ਰਦੇਸ਼ ਦੇ ਕੰਧ ਹੀ ਆ ਗਿਆ।
ਤਾਂ ਇੱਥੇ ਆ ਕੇ ਇੱਥੇ ਤੁਹਾਨੂੰ ਫਿਰ ਘਰ ਪਾਉਣਾ ਪਿਆ ਕਿ ਤੁਸੀਂ ਪਏ ਪਏ ਕੋਈ ਸੀਗੇ ਮੁਸਲਮਾਨਾਂ ਦੇ ਘਰ, ਉੱਥੇ ਰਹਿਣ ਲੱਗ ਪਏ?
ਨਹੀਂ, ਉਹ ਕੱਚੇ ਕੁੱਚੇ ਉਹਨਾਂ ਦੇ ਹੈਗੇ, ਹਾਂ, ਆਪ ਪਾਏ ਨੇ।
ਬਾਕੀ ਆਪ ਆਏ ਆ।
ਆਹ ਕੱਚੇ ਹੁੰਦੇ ਨੇ ਮਾੜੇ ਮੋਟੇ।
ਤੇ ਬਾਪੂ ਜੀ, ਜਦੋਂ ਹੁਣ ਉਹ ਦਿਨ ਜੇ ਯਾਦ ਆਉਂਦੇ ਹੋਣੇ ਵੀ ਏਡਾ ਘਰ ਭਰਿਆ ਭੁਗੰਨਿਆ ਸੀ, ਸਾਡੇ ਉੱਤੇ ਦਾਣੇ ਪਏ ਸੀ, ਕੋਠੇ ਸੀ ਤੇ ਸਾਰਾ ਕੁ ਮੱਝਾਂ ਸੀ ਹੋਰ ਘੋੜੀਆਂ ਸੀ, ਸਾਰਾ ਕੁਝ ਛੱਡ ਕੇ ਆ ਗਏ ਤੇ ਫਿਰ ਦਿਲ ਦਾ ਬੜਾ ਔਖਾ ਹੁੰਦਾ ਹੋਣਾ।
ਉਹ ਸਭ ਮੱਝਾਂ ਸੀ ਸਭ ਸਭ। ਚਲ ਉਦੋਂ ਨੂੰ ਹੁੰਦਾ ਸੀ, ਪਰ ਹੁਣ ਆਖਿਆ ਕੀ ਕਰੀਏ।
ਹਾਂ।
ਬਾਹਰ ਦੀ ਘੋੜੀਆਂ, ਘੋੜੇ ਸਾਡੇ ਕੋਲ, ਜੇ ਘੋੜਾ ਬੰਦੇ ਕਈ ਕਿਸੇ ਅੱਗੇ ਚੜ੍ਹਨ ਨਹੀਂ ਦਿੰਦਾ।
ਅੱਛਾ।
ਛੱਡਣੇ ਪਏ ਜੋ ਮਾਰੀ ਦਾ ਭੱਜ ਭੁੱਜ ਕੇ ਆ ਗਈ।
ਅੱਛਾ, ਹੁਣ ਫਿਰ ਬਾਪੂ ਜੀ ਤੁਸੀਂ ਇੱਕ ਸੌ ਦਸ ਸਾਲ ਦੇ ਹੋ ਗਏ?
ਹਾਂਜੀ।
ਅਜੇ ਤੱਕ ਵੀ ਤੁਸੀਂ ਪੂਰੇ ਕਾਇਮ ਹੋ?
ਆ ਠੀਕ ਹੈ ਸਰੀਰ ਹੈ ਜੀ।
ਅੱਛਾ। ਇਹ ਸਨ ਜੀ ਬਾਪੂ ਜੀ ਜਥੇਦਾਰ ਸੂਰਤ ਸਿੰਘ ਜੀ, ਜਿਨ੍ਹਾਂ ਨੇ ਆਪਣੀ ਸਾਰੀ ਦਰਦ ਕਹਾਣੀ ਸੁਣਾਈ।
ਹਾਂ।
ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦੀ ਇਹ ਦਰਦ ਕਹਾਣੀ ਇਹਨਾਂ ਦੇ ਯਾਰਾਂ ਬੇਲੀਆਂ ਕੋਲੇ ਪਹੁੰਚ ਜੇ ਤੇ ਉਹ ਇਹਨਾਂ ਨਾਲ ਗੱਲ ਕਰਨ। ਤੇ ਬਾਪੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨ ਧੰਨਵਾਦ ਧੰਨ ਜੀ। ਕਰਾ ਦਿਓ ਕਿਸੇ ਨਾਲ ਗੱਲ।